ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਿਬ ਕੋਲ ਪਹੁੰਚ ਗਏ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਨਵਾਂ ਮਾਲ ਲੈ ਕੇ ਨਾ ਫੋਜੀ ਸਾਹਿਬ, ਤੁਹਾਨੂੰ ਪਤਾ ਇੱਧਰਲਾ ਮਾਲ ਵੀ ਹੋਊਗਾ, ਉੱਧਰਲਾ ਵੀ ਹੋਊਗਾ। ਤੇ ਆਓ ਫਿਰ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਫੌਜੀ ਸਾਹਿਬ ਠੀਕ ਠਾਕ ਬਾਈ ਜੀ? ਸਭ ਠੀਕ ਠਾਕ ਜੀ?
ਬੜੀ ਕਿਰਪਾ ਦਿਆ ਜੀ ਮਹਾਰਾਜ ਸ੍ਰੀ ਗੁਰੂ ਰਾਮਦਾਸ ਦੀ ਬੜੀ ਕਿਰਪਾ ਦਿਆ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ? ਚਲੋ ਕਿਰਪਾ ਹੀ ਚਾਹੀਦੀ।
ਪਰਮੇਸ਼ਰ ਹਰ ਇੱਕ ਤੇ ਕਿਰਪਾ ਕਰੇ।
ਬਿਲਕੁਲ ਬਿਲਕੁਲ ਫੌਜੀ ਸਾਹਿਬ।
ਹਾਂਜੀ।
ਹੋਰ
Sandeep dairy farm ਵੇਖਣ ਵਾਲਿਆਂ ਨੂੰ, ਵੀਰ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ, ਬਾਹਰ ਬੈਠੀ ਸੰਗਤ ਨੂੰ, ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਬਹੁਤ ਬਹੁਤ ਪਿਆਰ ਕਰਦੇ ਜੀ ਸਿੰਘ।
ਚਲੋ ਹਾਂ, ਐਂ ਹੀ ਐਂ ਹੀ ਹੈ ਫੌਜੀ ਸਾਹਿਬ।
ਹਾਂ, ਚਲੋ ਪਿਆਰ ਹਰ ਇੱਕ ਨੂੰ ਪਰਮੇਸ਼ਰ ਨੇ ਪਿਆਰ ਹਰ ਇੱਕ ਉਹਨੇ ਪਾਉਣਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਹਰ ਇੱਕ ਪਿਆਰ ਅਸੀਂ ਤਾਂ ਹਰ ਇੱਕ ਮਹਾਰਾਜ ਗੁਰੂ ਨਾਲ ਸਾਰਿਆਂ ਨਾਲ ਲੋਕ ਪਿਆਰ ਰੱਖਣ, ਹੈਗਾ ਨਾ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਸਭ ਦੇਣਾ ਉਹਨੇ, ਕਿਸੇ ਵੱਲ ਵੇਖ ਕੇ ਸੜਾਂਗੇ ਫੇਰ ਨਹੀਂ ਕਿਸੇ ਨੇ ਦੇਣਾ।
ਦੇਣਾ ਉਹਨੇ। ਨਾ ਨਾ ਨਾ, ਬਿਲਕੁਲ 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 ਸਹੀ ਗੱਲ ਹੈ ਜੀ।
ਉਹਦੇ ਕੋਲ ਮੰਗੋ, ਰੱਬ ਨੇ ਸਭ ਕੁਝ ਦੇਈ ਜਾਂਦਾ ਜੀ। ਆਪਣੀ ਦਹਾਂ ਨਹੁੰਆਂ ਦੀ ਕਮਾਈ ਕਰੋ, ਕਿਰਤ ਕਰੋ ਤੇ ਰੱਬ ਦਿੰਦਾ, ਛੱਤ ਪਾੜ ਪਾੜ ਕੇ ਦਿੰਦਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਨੀਤ ਸਾਫ਼ ਰੱਖੋ, ਰੱਬ ਕੋਲ ਮੰਗੋ, ਵੰਡ ਵਰਤ ਕੇ ਛਕੀ ਜਾਓ, ਦੇਈ ਜਾਂਦਾ।
ਬਿਲਕੁਲ ਜੀ।
ਹਾਂਜੀ ਹਾਂਜੀ, ਚਲੋ ਮਾਲ ਦਾ ਸਾਂਭ ਸੂੰਭ ਸਭ ਕੁਝ ਪੈਂਦੀ ਆ, ਆਪਾਂ ਨੂੰ ਰੋਟੀ ਦੇ ਹੀ ਜਾਂਦੀਆਂ।
ਹਾਂਜੀ।
ਵਪਾਰੀਆਂ ਦੇ ਸਾਨੂੰ ਬਚਦਾ ਕੋਈ ਨਹੀਂ, ਜੇ ਬਚਦਾ ਨਹੀਂ ਤਾਂ ਆਪਾਂ ਕਿਉਂ ਕੰਮ ਕਰਦੇ ਆ?
ਨਾ ਨਾ, ਵਾਧਾ ਕਿਉਂ ਨਹੀਂ ਵਧੀਆ ਕਰ।
ਇਹ ਦਿੰਦੀਆਂ ਹੀ ਆਪਾਂ ਨੂੰ ਦੋਵੇਂ ਟਾਈਮ ਦੁੱਧ ਵੀ ਪੀਂਦੇ ਆ, ਘਿਓ ਲੱਸੀ ਸਭ ਕੁਝ ਦਹੀਂ ਖਾਂਦੇ ਆ, ਤੇ ਪੈਸੇ ਵੀ ਦਿੰਦੀਆਂ, ਕਮਾਈ ਵੀ ਦਿੰਦੀਆਂ ਜੀ।
ਬਿਲਕੁਲ ਸਕਦੇ ਆ, ਨਾਲੇ ਕਮਾਈ ਵੀ ਖਾਣੇ ਜੀ। ਬਿਲਕੁਲ ਜੀ।
ਬੜਾ ਕੁਝ ਸੰਤ ਦਿੱਤਾ ਸੰਦੀਪ ਸਿੰਘ ਇਹਨਾਂ ਨੇ।
ਨਾ ਨਾ, ਬਿਲਕੁਲ।
ਔਰ 3-4 ਕਿੱਲੇ ਬਹਿ ਵੀ ਲਏ ਆ, ਚਲੋ ਪੈਨਸ਼ਨ ਵੀ ਆਉਂਦੀ, ਉਦਾਂ ਵੀ ਇਹਨਾਂ ਕੋਲ ਲਏ ਆ, ਇਹਨਾਂ ਕੋਲ ਅਸੀਂ ਆਖੇ ਨਹੀਂ ਦਿੰਦੀਆਂ ਕਮਾਈ, ਬਹੁਤ ਕੁਝ ਦਿੰਦੀਆਂ ਜੀ ਰੱਬ।
ਇੰਨੇ ਇੰਨੇ ਹੋਰ ਅੱਗੇ ਮਿਹਨਤ ਫੌਜਾ ਕਰਨੀ ਪੈਂਦੀ ਆ ਇਹ, ਹਾਂ ਕਰਨੀ ਪੈਂਦੀ, ਮਿਹਨਤ ਕਰੋ ਸਭ ਕੁਝ ਮਿਲਦਾ।
ਹਾਂ, ਮਿਹਨਤ ਕਰੋ, ਨੀਤ ਸਾਫ਼ ਰੱਖੋ, ਬੜਾ ਦਿੰਦੀਆਂ ਜੀ।
ਜਦੋਂ ਉੱਠਣਾ ਹੀ 8 ਵਜੇ ਆ।
ਦੋ ਟਾਈਮ ਇਹ ਲੋੜ ਦਿੰਦੀਆਂ ਆਪਾਂ ਨੂੰ, ਖਾਣ ਪੀਣ ਨੂੰ ਚਾਹ ਪਾਣੀ ਦੁੱਧ ਪਾਣੀ ਵਾਧੂ, ਤੇ ਦੋ ਟਾਈਮ ਰੁਪਈਏ ਰੁਪਈਏ ਸੇਵਾ ਕਰੀਏ।
ਹਾਂ ਬਿਲਕੁਲ ਬਿਲਕੁਲ। ਰੁਪਈਏ ਰੁਪਈਏ ਬਿਲਕੁਲ ਸੇਵਾ ਕਰੀਏ।
ਹਾਂ, ਜੇ ਸੇਵਾ ਨਹੀਂ ਕਰਾਂਗੇ ਫੇਰ ਤੇ ਕਿਸੇ ਨੇ ਵੀ ਨਹੀਂ ਦੇਣਾ।
ਫੇਰ ਹੁਣ ਤੁਹਾਡਾ ਵੇਖਿਆ ਤਿੰਨ ਤਿੰਨ ਤਾਂ ਬੰਦੇ ਰੱਖੇ ਤੁਸੀਂ ਹੁਣ, ਉਧਰ ਲੈ ਜਾਓ ਉਧਰ ਕਰ ਲਓ ਕਰੇ।
ਹਾਂਜੀ ਹਾਂਜੀ, ਆ ਬੰਦੇ ਰੱਖੇ ਜੀ, ਉਧਰ ਬੰਦੇ ਰੱਖੇ ਆ, ਆਪ ਵੀ ਨਾਲ ਮਿਹਨਤ ਕਰੀਦੀ, ਬੰਦੇ ਵੀ ਕਰਦੇ ਆ, ਫੇਰ ਹੀ ਇਹ ਜੇ ਕਰਾਂਗੇ ਤੇ ਵੇਖੋ ਜੀ।
ਹਾਂ ਆਪ ਕਰਨਾ ਪੈਂਦਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਦੇਣਾ ਤਾਂ ਉੱਪਰ ਵਾਲੇ ਉਹਨੇ ਹੀ, ਹਰ ਇੱਕ ਨੂੰ ਉਹਨੇ ਦੇਣਾ।
ਚਲੋ ਉੱਪਰ ਉੱਪਰ ਉਹਨੇ ਦੇਣਾ ਜੀ।
ਨੀਤ ਸਾਫ਼ ਰੱਖੋ, ਦੇ ਹੀ ਜਾਂਦਾ ਜੀ, ਪਰਮੇਸ਼ਰ ਦੇ ਹੀ ਜਾਂਦਾ।
ਬਸ ਜੀ ਬਸ ਬਸ।
ਹਾਂਜੀ, ਅੱਜ 6 ਆ ਜੀ, 6 6 ਆ ਜੀ।
ਚਲੋ ਤੇ ਕਿੰਨੇ ਫਸੋ ਅੱਜ? ਆ ਜਾਓ ਆ ਜਾਓ ਫਿਰ ਆ ਜਾਓ। ਲਓ ਜੀ ਫਸੋ।
ਬੜੀ ਬੜੀ ਮੈਂਹ ਜੀ ਵੇਖੋ, 6 ਦੰਦ ਝੋਟੀ ਆ ਜੀ, 6 ਦੰਦ, ਕੱਲ ਦੀ ਸੂਈ ਆ।
ਵਾਹ ਜੀ ਵਾਹ, ਛੇ ਦੰਦ। ਹਾਂ
ਆ ਵੇਖੋ ਗਿੱਲਾ ਨਾੜੂ ਆ, ਬੱਚਾ ਠਾ ਓਏ, ਬੱਚਾ ਠਾ, ਕੱਟਾ ਗਿੱਲਾ ਨਾੜੂ ਵੇਖੋ, ਕੱਟਾ ਦੇਖੋ ਝੋਟੀ ਕਿਤੇ ਕੀ ਗੱਲ ਆ।
ਕੱਟਾ ਕੱਟਾ ਜੀ। ਹਾਂਜੀ ਠੀਕ ਆ। ਐਂਡ ਹੀ ਆ ਫਸੋ, ਐਂਡ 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 ਪੀਸ।
ਅਜੇ 6 ਦੰਦ ਐਂਡ ਪੀਸ ਹੀ ਲੈਂਦੇ ਯਾਰ। ਬੱਚਾ ਠਾ ਓਏ। ਹਾਂਜੀ, ਐਂਡ ਪੀਸ ਆ ਵੇਖੋ ਕਿਤੇ।
ਠੀਕ ਆ।
ਲਓ ਸੰਦੀਪ ਸਿੰਘ,
ਐਂਡ ਐਂਡ ਵੇਖ ਠੀਕ ਆ। ਤੋਰੋ ਹੋ ਸਾਹਿਬ, ਕਿੰਨਾ ਦੁੱਧ ਕਰੂ?
ਚਲ ਐਂਡ ਪੀਸ ਹੀ। ਦੁੱਧ ਇਹਨੇ 16 ਚਵਾਇਆ ਪਹਿਲਾਂ ਨੇ, ਇਹ ਕੰਡੇ ਦੇ ਚਾੜਿਆ, ਹਰਿਆਣੇ ਤੋਂ ਝੋਟੀ ਆਈ ਆ।
ਅੱਛਾ ਠੀਕ ਆ। ਲਓ ਜੀ,
ਐਰਕਾ ਮੈਂ ਤਾਂ ਉਹਦੇ 20 ਆਂਦੇ ਸੀ, ਚਲੋ 20 20 ਨਾ ਆਂਦੇ 20 Z black.
ਲਾ Z black, Z black.
ਵੇਖੋ ਸੰਬੇ ਵਾਲਾ ਥਣ, ਕੱਲ ਦੀ ਸੂਈ, ਦੋ ਚਵਾਈਆਂ ਹੋਈਆਂ ਇਹਦੀਆਂ।
ਹਾਂਜੀ ਹਾਂਜੀ
ਅਜੇ ਤਾਂ ਸੂਸਾ ਲੱਗਾ ਝੋਟੀ ਨੂੰ, ਇਹਦਾ ਗੱਭਣ ਦੇ ਦਰਸ਼ਨ ਹੀ ਕਰਨ ਵਾਲੇ।
ਬਿਲਕੁਲ ਬਿਲਕੁਲ।
ਹਾਂਜੀ, ਸੂਸਾ ਆ ਕੇ ਚਲੋ ਡੰਗਰ ਇੱਕ ਨਾ ਪੱਠਾ ਟੱਕਾ ਘੱਟ ਖਾਂਦਾ ਬੁੱਝਦਾ ਵਾ।
ਹਾਂਜੀ ਹਾਂਜੀ ਹਾਂ ਹਾਂਜੀ
ਹਾਂਜੀ, ਫਿਰ ਵੀ ਝੋਟੀ ਚਲੋ ਪਲੀ ਬੜੀ ਬਸ ਸਿੰਗਲ ਹੱਡੀ, ਸਿੰਗਲ ਹੱਡੀ ਆ, ਬਾਕੀ ਨਵੀਂ ਨਰੋਈ ਰਵੇ, ਜਿਹੜੇ ਘਰ ਜਾਊਗੀ ਚਲੋ ਰਜਾਊਗੀ।
ਆ ਜਾਓ। ਨਹੀਂ, ਚੰਗੀ ਝੋਟੀ ਦਿਖੀ ਜਾਂਦੇ
ਪੈਸੇ ਤੇ ਚਲੋ ਲੱਗਦੇ ਆ, ਪਰ ਇਹੋ ਜਿਹੀ ਚੀਜ਼ ਦੇ ਪੈਸੇ ਜਿਹੜੇ ਆ ਦੁਖਦੇ ਨਹੀਂ।
ਬਿਲਕੁਲ ਜੀ।
ਹਾਂਜੀ, ਇਹੋ ਜਿਹੀ ਚੀਜ਼ ਦੇ ਪੈਸੇ ਜਿਹੜੇ ਹਰ ਇੱਕ ਲਾ ਦਿੰਦਾ ਵਾ, ਚੰਗੀ ਚੀਜ਼ ਦੇ ਜੀ।
ਹੋ ਸਾਹਿਬ, ਭਾਅ ਭੂ ਜਾਇਜ਼ ਹੀ ਕਰਨੇ ਆ ਹਨਾ ਜੀ?
ਨਹੀਂ, ਕੋਈ ਨਹੀਂ, ਜਾਇਜ਼ ਰੱਖਾਂਗੇ, ਜਾਇਜ਼ ਜੀ।
ਹਾਂਜੀ ਹਾਂ, ਚਲੋ ਤੁਹਾਨੂੰ ਪਤਾ ਥੋੜਾ ਟਾਈਮ ਖਰਾਬ ਚੱਲੀ ਜਾਂਦਾ ਹਨਾ, ਬੜਾ ਨੁਕਸਾਨ ਹੋਈ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ, ਜਿੱਦਾਂ ਦਾ ਟਾਈਮ ਆਪਾਂ ਉਦਾਂ ਵਰਤ ਲਾਂਗੇ, ਉਸ ਤਰ੍ਹਾਂ ਹੀ ਲਿਆਈਦਾ ਮਾਲ, ਉਦਾਂ ਕਰਮਾਂ ਵਾਲੀਆਂ ਆਉਂਦੀਆਂ, ਉਸ ਤਰ੍ਹਾਂ ਆਪਾਂ ਦੇ ਦੇਣੀਆਂ।
ਬਾਅਦ ਜੀ ਬਾਅਦ ਬਾਅਦ ਠੀਕ ਆ। ਹਾਂਜੀ,
ਹਾਂਜੀ, ਵੇਖੋ ਕਿਤੇ ਪੂਛ ਕਿਤੇ ਇੱਕ ਜੱਡ ਬਣਾ, ਕਿਤੇ ਵੇਖੋ ਇੱਕ ਸਰੀਰ ਤੇ ਵਾਲ ਵੀ ਨਹੀਂ ਰੱਬ ਨੇ ਚਿੱਟਾ ਦਿੱਤਾ।
ਬੋਲੋ ਫੌਜੀ ਸਾਹਿਬ।
ਕਿੰਨਾ ਕਿਹੜਾ ਮਾਂ ਸੋਹਣਾ ਰੱਬ ਨੇ ਚਲੋ ਦਿੱਤੀ ਸਭ ਚੀਜ਼ਾਂ ਨੂੰ।
ਬਿਲਕੁਲ ਬਿਲਕੁਲ।
ਹਾਂਜੀ, ਸੰਦੀਪ ਸਿੰਘ, ਝੋਟੀ ਦੀ ਇਹੋ ਜਿਹੀ ਦੋ ਦੋ ਨੂੰ ਵੇਚਦੇ ਰਹੇ ਆ।
ਹਾਂਜੀ
ਠੀਕ ਹੈ ਜੀ, ਵੇਖਾ ਭਾਅ ਨਾ ਰੱਖਣੀਆਂ, ਪਾਣੀ ਪੂਣੀ ਆਇਆ, ਆਪਾਂ ਭਾਅ ਨਾ ਰੱਖਣੀਆਂ। ਠੀਕ ਹੈ ਜੀ, 170 ਦੀ ਦੇ ਦਈਏ ਝੋਟੀ ਜੀ।
ਹਾਂਜੀ, 1,70,000 ਦੀ।
ਹਾਂਜੀ,
ਕਿੰਨਾ ਮਾਨਦਾਨ?
ਇਹ ਚੋਂ ਮਾਨ 10,000 ਹੋਰ ਮਾਨ, 1,60,000 ਦੀ ਦੇਣੀ ਹੈ।
ਹਾਂਜੀ, 1,60,000 ਦੀ। ਠੀਕ ਆ।
ਝੋਟੀ ਉਸ ਤਰ੍ਹਾਂ 2 ਲੱਖ ਦੀ ਆ, ਜਿਹਨੂੰ ਸਾਂਭ ਕੇ ਵੇਚੀ ਅੱਜ ਤੋਂ 8 ਦਿਨ ਪਹਿਲਾਂ ਦੁੱਧ ਚਵਾ ਕੇ 10 ਦਿਨ ਬਾਅਦ ਚ ਇਹਨੂੰ 18 ਕਿਲੋ ਚਵਾ ਕੇ ਵੇਚੀਏ, ਦੋ ਦੀ ਵੇਚ ਸਕਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਰੱਬ ਨੇ ਆਪਾਂ ਨੂੰ ਦਿੱਤੀ, ਆਪਾਂ ਦੇ ਦੇਣੀ। ਠੀਕ ਹੈ ਜੀ, ਬਾਕੀ ਚੰਗੀਆਂ ਚੀਜ਼ਾਂ ਰੱਬ ਨੇ ਲਾਈਆਂ।
ਵਾਹ ਜੀ ਵਾਹ,
ਇਹ ਸੂਸਾ ਲੱਗਾ, ਕੱਲ ਦੀ ਸੂਈ ਆ, ਦੋ ਚਵਾਈਆਂ ਹੋਈਆਂ ਨਿੱਕੀਆਂ ਨਿੱਕੀਆਂ ਨੇ।
ਗੱਲ ਜੀ ਸਹੀ ਹੈ। ਬਾਕੀ ਭਾਈ ਇਹ ਵੇਖ ਲਓ, ਜਿਹੜਾ ਲੇਵਾ ਨਾ ਆ ਰਹੀ ਸਾਂਝਰਾ, ਵੇਖੋ ਕਿੰਨਾ ਦੁੱਧ ਕਰਨਾ ਹਨਾ ਜੀ।
ਹਾਂਜੀ ਹਾਂਜੀ, ਲੇਵਾ ਹਰ ਇੱਕ ਚੀਜ਼ ਰੱਬ ਨੇ ਕਿਤੇ ਦਿੱਤੀ, ਵੇਖੋ ਕਿਤੇ ਕੀ ਕਰਨਾਂਗੇ।
ਹਾਂ ਵਾਹ ਜੀ ਵਾਹ।
ਹਾਂ, ਸੋਹਣਾ ਦਿੱਤਾ, ਸੋਹਣਾ ਥਣ ਚੱਡਾ ਦਿੱਤਾ ਵਾ, ਸੋਹਣਾ ਸਰੀਰ।
ਚਲੋ ਠੀਕ, ਚਲੋ ਤੇ ਆਹ ਜੀ।
ਹਾਂਜੀ, ਇਹ ਵੀ ਹਰਿਆਣੇ ਚੋਂ ਆਈ ਆ ਜੀ। ਇਹ ਗੱਭਣ ਥੋੜੇ ਦਿਨ ਲੈਂਦੀ ਆ।
ਅੱਛਾ,
ਚਲੋ ਮਈਆਂ ਸਾਡੇ ਨੇ ਕੱਲ ਪਰਸੋਂ ਵੇਚ ਗਈਆਂ ਮਈਆਂ ਚਾਰ ਵਿੱਚੋਂ, ਤੁਹਾਨੂੰ ਦੱਸਿਆ ਸੀ ਨਾ, ਸਾਥੋਂ ਆਇਆ ਨਾ ਕਿ ਚਾਰ ਝੋਟੀਆਂ ਵੇਚ ਗਈਆਂ।
ਹਾਂ ਹਾਂਜੀ ਹਾਂਜੀ, ਠੀਕ ਆ।
ਉਹਦਾ ਕਰਕੇ ਫਿਰ ਅਸੀਂ ਮਤਲਬ ਵਿੱਚ ਕੱਚੀਆਂ ਪਾਉਣੀਆਂ ਨਹੀਂ ਮਈਆਂ।
ਲਓ ਜੀ, ਇਹ ਵੀ ਬਿਲਕੁਲ।
ਆਣੇ ਕਿਹਾ ਚਲੋ ਪਾ ਦਿੰਦੇ, ਜੇ ਕੋਈ ਵੀਰ ਭਰਾ ਹੁਣ ਲੈ ਲੂਗਾ ਤੈਨੂੰ ਉਹ ਭਾਅ ਨਾਲ ਆਪਾਂ ਦੇ ਦੇਣੀ ਆ।
ਨਾ ਨਾ ਨਾ, ਸਹੀ ਸਹੀ,
ਜੇ ਮਤਲਬ ਤਿਆਰ ਹੋਈ ਫਿਰ ਉਹ ਭਾਅ ਨਾਲ ਵੇਚ ਦਾਂਗੇ, ਕੋਈ ਗੱਲ ਨਹੀਂ।
ਬਿਲਕੁਲ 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 ਜੀ ਬਿਲਕੁਲ।
ਪਰ ਤਾਂ ਪਾਤੀ ਝੋਟੀ ਤੇ ਜੇ ਉਤੋਂ 10 ਦਿਨ ਖਲੋ ਕੇ ਪਾਉਣ ਵਾਲੀ ਆ। ਇਹਦੇ ਜੇ 15 ਤਰੀਕ ਨੂੰ 10 ਮਹੀਨੇ ਹੁੰਦੇ ਆ, ਉੱਤੇ ਵੀ ਲੈਣੇ ਝੋਟੀ ਦੇ।
ਹਾਂਜੀ,
ਵੇਖੋ ਪਲ ਬੜਾ ਸਾਂਭੀ ਬੜੀ ਬਹੁਤ ਜ਼ਿਆਦੀ ਬੰਦਿਆਂ ਨੇ ਸਾਂਭੀ ਆ।
ਪਲ ਬੜਾ ਝੋਟੀ ਜੀ।
ਹਾਂਜੀ, ਆਈ ਉਧਰੋਂ ਵੀ ਹਰਿਆਣੇ ਚੋਂ,
ਆ ਜਾਓ ਜੀ, ਆ ਜਾਓ।
ਦੂਜੇ ਸੂਏ ਸੂਗੀ। ਬਾਕੀ ਸਾਂਭ ਚੀਜ਼ਾਂ।
ਚੰਗੀ ਚੰਗੀ ਮੈਂ ਪੁੱਛਦਾ।
ਹਾਂਜੀ,
ਹਾਂ,
17 ਲੀਟਰ ਨੇ ਦੁੱਧ ਚਵਾਇਆ ਸੰਦੀਪ ਸਿੰਘ ਜੀ, 17 ਪਹਿਲਣ ਨੇ ਚਵਾਇਆ।
17 ਕਿਲੋ। ਠੀਕ ਆ।
ਚਲੋ ਇਹ ਕਿ ਜਿੱਦਾਂ ਦੀ ਕੋਈ ਸੇਵਾ ਕਰੂ ਉਦਾਂ ਦਾ ਚਵਾਣਾ ਬੰਦੇ ਨੇ।
ਉਹ ਬਿਲਕੁਲ ਜੀ, ਇਹਦਾ ਹੈਗਾ ਬਾਈ ਜੀ।
ਹੁਣ ਮਗਰਲੇ ਘਰ ਨੇ ਵੇਖੋ ਸੇਵਾ ਕੀਤੀ, ਉਹਨੇ ਪੈਸੇ ਵੱਟੇ ਆ। ਜੇ ਉਹਨੇ ਸੇਵਾ ਚੰਗੀ ਕੀਤੀ ਆ ਤਾਂ ਉਹਨੇ ਪੈਸੇ ਵੱਟ ਲਏ।
ਬਿਲਕੁਲ।
ਹੁਣ ਜਿੱਦਾਂ ਦੀ ਕੋਈ ਗਾੜੀ ਸੇਵਾ ਕਰੂ ਉਸ ਤਰ੍ਹਾਂ ਦੇ ਪੈਸੇ। ਆਹ ਚੱਡਾ ਸਭ ਉੱਪਰ ਤੱਕ ਰਿਹਾ, ਜੇ ਦਿਨ ਥੋੜੇ ਲੈਂਦੀ ਆ, ਉੱਪਰ ਤੱਕ ਰਹਿ ਚੱਡਾ ਸਾਰੇ ਤੂਰ ਨੂੰ ਲਾਉਂਦੀ ਆ, ਪਰ ਦਿਨ ਥੋੜੇ ਜਿਹੇ ਲੈਣੇ।
ਹਾਂਜੀ ਹਾਂਜੀ,
ਚਲੋ ਹੈਗਾ ਨਾ ਜੀ।
ਬੋਲੋ।
ਸੰਦੀਪ ਸਿੰਘ ਦੇ ਦਈਏ ਡੇਢ ਦੀ ਜੀ। ਇਹ ਕੱਚੀ ਆ ਜੋ ਉਹ ਭਾਅ ਨਾਲ ਆਪਾਂ ਦੇਣੀ ਆ।
ਚੱਲ। ਹਾਂਜੀ,
ਜੇ ਮਤਲਬ ਅੱਜ ਕੋਈ ਲਊ ਦੇ ਭਾ, ਤੇ ਜੇ ਮੰਨ ਲਓ 10 ਦਿਨ ਸਾਂਭ ਦਿੱਤੀ ਫੇਰ ਭਾ ਹੋਰ।
ਚਲੋ ਠੀਕ ਆ।
ਠੀਕ ਹੈ, ਸੂਸ ਦਵਾ ਕੇ। ਹੁਣ ਜਿਹੜੀ ਝੋਟੀ ਨੇ ਦੇਣੀ ਲੈਣੀ ਜੀ, 1.45 ਦੀ ਦੇ ਦਈਏ, 1.40 ਦੀ।
1.40 ਦੀ।
ਜੇ ਕਹਿ ਤਾ ਸੰਦੀਪ ਸਿੰਘ ਨੂੰ ਫੇਰ ਕਿਹੜੀ ਗੱਲ ਆ, 1.40 ਦੀ ਦੇ ਦਾਂਗੇ। ਝੋਟੀ ਅੱਜ ਵੀ 1.60 ਦੀ ਆ, ਦੇ ਦਾਂਗੇ ਜੀ, ਕੋਈ ਗੱਲ ਹਾਂਜੀ, ਕੋਈ ਨਹੀਂ।
ਠੀਕ ਹੈ, ਚਲੋ ਜਾਣ ਦੋ।
ਕੋਈ ਵੇਚਣਾ ਵੀਰ ਭਰਾ ਵੀ ਲੈ ਕੇ 4 ਰੁਪਏ ਕਮਾ ਸਕਦਾ, ਉਹ ਵੀ ਕਮਾ ਸਕਦਾ।
1,40,000। ਹਾਂਜੀ, ਆ ਉਹ ਵੀ ਪੈਸੇ ਕਮਾ ਲੋਗੇ ਨਹੀਂ।
ਹਾਂਜੀ,
ਆ ਜਾਓ।
ਇਹ ਦੂਜਾ ਸੂਆ ਜੀ ਸੂਈ ਆ, ਦੂਜੇ ਸੂਏ ਸੂਈ, ਕੱਟੀ ਮਗਰ।
ਹਾਂਜੀ, ਕੱਟੀ। ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ 12 ਲੀਟਰ, ਹਫਤੇ ਦਾ ਸੂਆ, 8 ਦਿਨਾਂ ਦਾ, ਕੱਟੀ ਮਗਰ ਆ, ਦੁੱਧ ਇਹਦੇ ਕੋਲ 12 ਲੀਟਰ ਇਸ ਵੇਲੇ ਤਿਆਰ ਆ।
12 ਕਿਲੋ। 12 10।
ਹਾਂ,
ਠੀਕ ਆ।
ਚੰਗਾ ਥਣ ਥੁਣ ਲੱਗਾ ਵੇਖੋ ਸੋਹਣਾ। ਚਵਾਈ ਬੜੀ ਕਿਤੇ ਇੱਕ ਨੰਬਰ ਚਵਾਈ ਆ, ਏਡੀ ਮੋਟੀ ਆ। ਉਂਗਲ ਉਂਗਲ ਜਿੰਨੀ ਮੋਟੀ ਚਵਾਈ ਆ।
ਆ ਜਾਓ, ਆ ਜਾਓ, ਆ ਜਾਓ। ਚਵਾਈ ਬਿਲਕੁਲ ਵਧੀਆ ਨਾ ਬਾਈ ਜੀ?
ਮੈਂ ਨਾ ਚੋਣ ਕਿਤੇ ਕੀ ਗੱਲਾਂ ਜੀ।
ਬਸ ਠੀਕ ਆ।
ਤੇ ਬਾਲਟੀ ਦੂਜੇ ਘਰ ਵੀ ਆਵਾਜ਼ ਆਊਗੇ। ਥਣ ਵੇਖੋ ਕਿਹੜਾ ਲੱਗਾ, ਕਿਤੇ ਸਪੈਸ਼ਲ ਲੱਗਾ।
ਠੀਕ ਆ।
ਹਾਂਜੀ, ਬਹੁਤ ਜ਼ਿਆਦੀ ਚਵਾਈ ਸੋਹਣੀ ਲੱਗੀ ਆ।
ਫੌਜੀ ਸਾਹਿਬ, ਇਹਦੀ ਕੀਮਤ?
ਇਹਦੀ ਜੀ ਇੱਕ ਤੀਹ ਦੀ, ਮੁੱਲ ਤੇ ਇੱਕ ਤੀਹ ਕਰਦੇ ਆ। ਠੀਕ ਹੈ ਜੀ, ਸਾਰਾ ਕੁਝ ਛੰਡ ਕੇ ਇੱਕ ਵੀਹ ਦੀ ਦੇਣੀ ਹੈ।
1,20,000।
1,20,000 ਦੀ, 12 ਲੀਟਰ ਦੁੱਧ, ਕੱਟੀ ਮਗਰ, ਹਫਤੇ ਦਾ ਸੂਆ।
ਚਲੋ ਠੀਕ।
ਚੋਣ ਪਸਮਾ ਸੀਲੀ ਸਾਡੀ ਗਰੰਟੀ।
ਬਸ ਠੀਕ।
ਦੋਵੇਂ ਬੰਨੀ ਬਹਿ ਕੇ ਬੰਦੇ ਚੋਈ ਜਾਣ, ਮੈਂ ਲੱਤ ਪੁਰ ਜੂ ਪੈਸਾ ਨਹੀਂ ਲੈਣਾ।
ਚਲੋ ਠੀਕ।
ਹਾਂਜੀ, ਇਹ ਗੱਲ ਕੱਟੀ ਮਗਰ ਆ।
ਤੇ ਆਹ ਜੀ?
ਇਹ ਵੀ ਦੂਜਾ ਸੂਆ ਸੂਈ ਆ ਜੀ, ਕੱਟੀ ਮਗਰ।
ਠੀਕ ਆ।
ਦੂਜਾ ਸੂਆ ਸੂਈ, ਕੱਟੀ ਮਗਰ, ਇਹਦਾ 5-6 ਦਿਨਾਂ ਦਾ ਸੂਆ, ਕੱਟੀ ਆ। ਠੀਕ ਹੈ ਜੀ, ਇਹਦੇ ਕੋਲ ਦੁੱਧ ਜਿਹੜਾ ਇਸ ਵੇਲੇ 11। ਦੁੱਧ ਬਣਿਆ 11 ਲੀਟਰ ਠੰਡਾ ਦੁੱਧ।
11 ਕਿਲੋ ਨੇ। ਠੰਡਾ ਦੁੱਧ।
ਕੰਡੇ ਵਾਲਾ।
ਕੰਡੇ ਵਾਲਾ।
ਹਾਂਜੀ।
ਚਲੋ ਵੀ।
ਚੋਣ ਪਸਮਾ ਸੀਲੀ ਆ ਵੀ ਬਹੁਤ।
ਨਹੀਂ, ਠੀਕ ਹੈ ਝੋਟੀ। ਇਹ ਇਧਰੋਂ ਲਈ ਹੈ ਜੀ?
ਐ ਵਧੀਆ। ਇਧਰੋਂ ਲਈ ਆ।
ਅੱਛਾ, ਇਧਰੋਂ ਲਈ।
ਇਹ ਇੱਧਰ ਦੀ।
ਠੀਕ ਹੈ।
ਆਰਾਮ ਨਾਲ, ਆਰਾਮ ਨਾਲ।
ਫੌਜੀ ਸਾਹਿਬ, ਇਹਦੀ ਕੀ ਮਾਰਾ?
ਜਿਹੜਾ ਸੰਦੀਪ ਸਿੰਘ ਜਿੰਨੇ ਹੀ ਝੋਟੀ ਮੁੱਲ ਤੇ ਇੱਕ ਵੀਹ ਕਰਦੇ ਆ, ਪਰ ਆਪਾਂ ਇੱਕ ਵੀਹ ਨਹੀਂ ਦੇਣੀ, ਜਿੱਦਾਂ ਰੱਬ ਨੇ ਦਿੱਤੀ ਆਪਾਂ ਉਤਨਾ ਹੀ ਦੇ ਦੇਣੀ, ਠੀਕ ਹੈ ਜੀ। ਇੱਕ ਦਸ ਦੀ ਦੇਣੀ ਆ ਜੀ। ਠੀਕ ਹੈ ਜੀ, ਬਾਕੀ ਉਹ ਚੋਂ ਮਾਣ ਤਾਨ ਆਊਗਾ ਆ ਗਿਆ ਦਾ।
1,10,000। ਠੀਕ ਆ।
ਇਹ ਨਹੀਂ ਕੋਈ ਗੱਲ, ਉਹ ਚੋਂ ਮਾਣ ਤਾਨ ਕਰਾਂਗੇ, ਕੋਈ ਫੋਨ ਲਾਵੇ।
ਚਲੋ ਠੀਕ ਆ।
ਮਾਣ ਤਾਨ ਕਰਾਂਗੇ, ਕੋਈ ਗੱਲ ਨਹੀਂ।
ਚਲੋ।
ਹਾਂਜੀ। ਇਹ ਇਹ ਨੀਲੀ ਰਾਵੀ ਗੱਭਣ ਜੀ।
ਨੀਲੀ ਗੱਬਣ। ਲੈ ਵੀ ਸ਼ੰਭੂ, ਦਿਖਾ ਨੀਲੀ ਰਾਵੀ।
ਹਾਂਜੀ, ਪਿਓਰ ਨੀਲੀ, ਐ ਸਭ ਨਿਸ਼ਾਨੀਆਂ ਵਧੀਆ ਜਰਾ। ਇਹ ਹਫਤਾ ਇੱਕ ਲੈਂਦੀ ਆ, ਵੇਖੋ ਟੇਢੇ ਚੀਰ ਵਾਲੀ।
ਮੱਥਾ ਮੁੱਥਾ ਵਿਖਾ ਕੇ ਆ ਦੇ।
ਹਾਂਜੀ, ਬੱਗੀ ਨਾਲ ਟੇਢੇ ਚੀਰ ਵਾਲੀ ਆ।
ਤੋਰੋ।
ਗੋਹਾ ਕਰ ਲੈਂਦੇ ਬਈ ਆ ਦੇ ਲੈ ਜੇ ਲਊਗੀ।
ਉਹਦਾ ਕਿੰਨਾ ਦੁੱਧ ਕਰ ਜੂ ਬਾਜੀ?
ਹਾਂਜੀ, ਦੁੱਧ ਆਰਾਮ ਨਾਲ 15 ਤੋਂ ਪਲੱਸ ਜਾਊ ਜੀ।
15 ਪਲੱਸ ਹੈ।
15 ਤੋਂ ਪਲੱਸ ਦੁੱਧ ਦੇਊਗੀ।
ਆ ਜਿਹੜਾ ਥੱਲੇ ਵਾਲੂ ਹਨਾ।
ਹਾਂਜੀ, ਲੇਵਾ ਸੋਹਣਾ, ਅਜੇ ਕੱਚੀ ਆ, ਅਜੇ ਸ਼ਹਿਦ ਆਉਂਦਾ ਵਾ। ਅਜੇ ਸ਼ਹਿਦ ਆਉਂਦਾ।
ਨਹੀਂ, ਠੀਕ ਠੀਕ।
ਉਹ ਮਈਆਂ ਵੇਗੀਆਂ ਨੇ, ਤੁਹਾਨੂੰ ਦੱਸਿਆ ਸੂਈਆਂ ਸੂਈਆਂ ਮਈਆਂ ਵੇਗੀਆਂ ਤੇ ਉਹਦਾ ਕਰਕੇ ਆਪਾਂ ਪਾਤੀ ਵੀ ਚਲੋ ਜੇ ਕਰਮਾ ਵੀ ਔਰ ਵੀਰ ਭਰਾ ਵਿਕ ਜੂਗੀ ਕੋਈ ਗੱਲ ਨਹੀਂ, ਨਹੀਂ ਤੇ ਫਲ ਤੜਕੇ ਵਿਕ ਜੂ, ਕੋਈ ਗੱਲ ਨਹੀਂ ਜੀ।
ਬਿਲਕੁਲ ਬਿਲਕੁਲ ਜੀ। ਹਾਂ,
ਹਾਂਜੀ, ਠੰਡੀ ਬੜੀ ਆ, ਜਿੱਥੇ ਮਰਜ਼ੀ ਖਿਲਾਰ ਦੋ, ਜਿੱਥੇ ਮਰਜ਼ੀ, ਉਹਨੂੰ ਪਰਵਾਹ ਨਹੀਂ ਕੋਈ।
ਕੋਈ ਪਰਵਾਹ ਨਹੀਂ।
ਹਾਂਜੀ, ਸੀਲ ਵਾਲੀ ਨੀਲੀ ਜਾਤ ਤੁਹਾਨੂੰ ਪਤਾ ਠੰਡੀ ਆ।
ਲੈ ਜੀ ਪਹੁੰਚਾ ਦੋ ਚਾਰ ਦਿਨਾਂ ਜੀ,
ਇਹ ਲੈ ਲੈ ਜਾਣੀ ਹਫਤਾ ਪੂਰਾ।
ਹਫਤਾ ਲੈ ਜਾਓ ਹਨਾ।
ਹਾਂਜੀ, ਇੱਕ ਹਫਤਾ ਖੜੂਗੀ, ਅਜੇ ਬਣੂਗੀ ਬਹੁਤ ਜੀ।
ਤੇ ਫੌਜ ਸਾਹਿਬ ਬਾਈ ਜੀ, ਮੁੱਲ ਇਹਦਾ ਫਿਰ
ਦੇ ਦੇਣੇ ਸੰਦੀਪ ਸਿੰਘ ਜਿੰਨੇ ਹੀ ਝੋਟੀ ਆਪਾਂ ਦੇ ਦੇਣੀ, ਕੋਈ ਗੱਲ ਨਹੀਂ।
ਦੱਸੋ।
ਮੁੱਲ ਤੇ ਇੱਕ ਵੀਹ ਕਰਦੇ ਸੰਦੀਪ ਸਿੰਘ ਜੀ, ਜਿਹੜੇ ਪੈਸੇ ਲੈਣੇ ਦੇਣੇ ਇੱਕ ਦਸ, ਠੀਕ ਆ, 1 ਲੱਖ ਚੋਂ 2000 ਹੋਰ ਛੋਟ, ਇੱਕ ਅੱਠ ਦੀ, ਠੀਕ ਹੈ।
ਹਾਂਜੀ, 1,10,000। ਚਲੋ ਇਹ ਕੱਟ ਦੀ।
ਜੇ ਕੋਈ ਹੁਣ ਲੈਂਦਾ ਉਹਦਾ ਬਣੀ ਤਣੀ ਝੋਟੀ ਤੇ ਜਿਹੜੀ ਮਨਸੂਸ ਸਵਾ ਕੇ ਤੇ ਇੱਕ ਵੀਹ ਦੀ ਵਿਕਦੀ ਆ, ਪਰ ਆਪਾਂ ਨੂੰ ਰੱਬ ਨੇ ਦਿੱਤੀ, ਆਪਾਂ ਦੇ ਦੇਣੀ, ਠੀਕ ਹੈ ਜੀ, ਇੱਕ ਅੱਠ ਦੀ।
ਠੀਕ ਠੀਕ ਆ। ਹੂੰ ਚਲੋ, ਤੇ ਆਹ ਜੀ
ਇਹ ਪਹਿਲਾ ਸੂਆ ਦੋਂਦੀ ਝੋਟੀ ਸੂਈ ਆ, 5 ਦਿਨਾਂ ਦੀ ਸੂਈ ਆ, ਦੋਂਦੀ ਝੋਟੀ।
ਪਹਿਲਾ ਸੂਆ, ਦੋ ਦੰਦ। ਹਾਂਜੀ, ਠੀਕ ਆ।
ਉਹਦਾ ਟਾਈਮ ਸੂਈ ਆ ਨਾ?
ਪੰਜਵਾਂ ਦਿਨ ਆ ਸੂਈ ਨੂੰ ਜੀ, ਪੰਜਵਾਂ ਦਿਨ।
ਅੱਛਾ ਜੀ।
ਦੁੱਧ ਅਜੇ 6-7 ਕਿਲੋ ਆ। ਸੀਲੀ ਇੰਨੀ ਕਿ ਕੋਈ ਬੰਨਾ ਹੀ ਨਹੀਂ। ਚਵਾਈ ਇੰਨੀ ਬਹੁਤ ਜ਼ਿਆਦੀ, ਉਹ ਥੋੜੀਆਂ ਭਲਾਂ ਅਗਲੇ ਥਣਾਂ ਨੂੰ ਕੀਤੀਆਂ ਨੇ।
ਹਾਂਜੀ।
ਬਾਕੀ ਇਹਦਾ ਥਣ ਜੋੜੀ ਮਗਰਲੀ ਵੱਡੀ ਕਰਦੀ ਆ।
ਕੱਟਾ ਕੱਟਾ ਆ ਗਿਆ ਮਗਰ ਜੀ।
ਆਪਾਂ ਬੱਚਾ ਲਗਾ ਵਿਖਾਦਾ, ਕੱਟੀ ਆ।
ਅੱਛਾ।
ਤੇ ਇੰਨੀ ਕੁ ਸੀਲ ਆ, ਦੋ ਹੀ ਦੰਦ ਆ, ਵੇਖੋ ਮੂੰਹ 'ਚ।
ਦੋ ਹੀ ਦੰਦ, ਠੀਕ।
ਮੂੰਹ ਇਹਨੂੰ ਵਿਖਾਈ। ਓਏ ਦੁੱਗੀ ਆ।
ਹਾਂ ਨਹੀਂ, ਹਾਂ, ਦੋ ਹੀ ਦੰਦ, ਦੋ ਹੀ ਦੰਦ, ਦੋ ਹੀ ਦੰਦ।
ਪੂਰੀ ਦੋ ਹੀ ਦੰਦ ਵੇਖੋ ਜੀ। ਹਾਂ, ਦੋ ਹੀ ਦੰਦ। ਤੇ ਸੀਲ ਵਾਲੀ।
ਠੀਕ ਆ।
ਸੀਲੀ ਇੰਨੀ ਕਿ ਮਹਾਰਾਜ ਦੀ ਕਿਰਪਾ ਨਾਲ ਹੈਗੀ, ਲਈ ਇਧਰੋਂ ਆਪਾਂ ਇੱਧਰ ਦੀ ਆ।
ਚਲੋ।
ਹੈ ਧੀ ਉਧਰ ਦੇ ਮਾਂ ਦੇ, ਮਤਲਬ ਕੱਟੀ ਮਗਰ ਆਈ ਆ ਤੇ ਆਪਾਂ ਇਧਰੋਂ ਲਈ ਆ, ਪਰ ਸੀਲੀ ਵਾਲੀ।
ਹਾਂਜੀ।
ਤੇ ਥਣ ਵੀ ਸੋਹਣਾ ਕਿਤੇ ਐਡਾ ਐਡਾ ਥਣ ਬਣਾਉਂਦੀ ਆ ਕਿਤੇ, ਕੀ ਗੱਲ ਆ।
ਬੋਲੋ। ਬੋਲੋ ਫੋਸਾ।
ਹਾਂਜੀ, ਇਹਦਾ ਬੱਚਾ ਛੱਡ, ਆਪਣਾ ਬੱਚਾ ਲਾ।
ਲਾ ਲਓ ਕੋਈ ਨਹੀਂ।
ਸੰਦੀਪ ਸਾਹਿਬ, ਜਿੰਨੇ ਵੀ ਝੋਟੀ ਆਪਾਂ ਦੇ ਦਿੰਦੇ, ਕੋਈ ਗੱਲ ਨਹੀਂ। ਮੁੱਲ ਤਾਂ ਕਰਨ ਨੂੰ ਭਾਵੇਂ ਇੱਕ ਦਸ ਦਾ ਕਰਦੇ ਆਪਾਂ ਮੁੱਲ ਨਹੀਂ ਕਰਨਾ, ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਲੈਣੀ ਦੇਣੀ ਆ 95,000, ਠੀਕ ਹੈ ਜੀ।
ਚਲੋ। ਹੂੰ।
ਦੁੱਧ ਜਿਹੜਾ ਹੁਣ 7 ਕਿਲੋ ਦੁੱਧ ਆ, ਦੁੱਧ 10 ਤੋਂ ਪਲੱਸ ਦੇਊਗੀ ਅੱਜ ਤੋਂ ਮਤਲਬ 8-10 ਦਿਨ, ਅੱਜ ਪੰਜਵਾਂ ਦਿਨ ਆ।
ਹਾਂ। ਹਾਂ। ਠੀਕ ਹੈ।
ਇਹਨਾਂ ਮੈਨੇ ਲੱਤ ਪੁੱਟ ਕੇ ਪਰਾਂ ਨਹੀਂ ਕਰਨੀ।
ਹਾਂ।
ਚਵਾਈ ਤੁਸੀਂ ਵੇਖਿਓ ਕਿਤੇ ਦੂਜੇ ਨੂੰ ਨਹੀਂ ਲੱਗੀ ਹੋਊ, ਇੰਨੀ ਚਵਾਈ ਆ।
ਅੱਛਾ। ਠੀਕ ਆ।
ਤਾਂ ਮੈਂ ਸਿੰਘ ਜਾਂਦੇ ਬੱਚਾ ਲਾ ਕੇ ਵਿਖਾ ਦੋ, ਕੋਈ ਨਹੀਂ ਪਹਿਲਣੇ ਆ, ਕਈ ਔਲ ਕਰੀ ਜਾਂਦੀਆਂ, ਆਪਣੇ ਕੋਈ ਗੱਲ ਨਹੀਂ।
ਹੂੰ, ਕੋਈ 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 ਗੱਲ ਕੋਈ ਕੋਈ ਨਹੀਂ, ਕੋਈ ਨਹੀਂ ਨਾ।
ਠੰਡੀ ਸੀਲ ਆ, ਜਿਹੜਾ ਮਰਜ਼ੀ ਵੀਰ ਭਰਾ ਲਵੇ। ਚੋਣ ਤਾਂ ਕਿਤੇ ਕੀ ਗੱਲਾਂ ਜੀ, ਇਹਨਾਂ ਦੂਜੇ ਨਹੀਂ ਚਵਾਈ ਨਹੀਂ ਕਿਤੇ ਲੱਗੀ ਹੁੰਦੀ।
ਹਾਂ। ਅੱਛਾ।
ਮੈਂ ਉਧਰ ਦੀ ਧੀ ਆ ਨਾ, ਆਪਾਂ ਲਈ ਇਧਰੋਂ ਆ, ਬੰਦਾ ਉਧਰੋਂ ਮੈਂ ਲਿਆ ਸੀ ਤੇ ਧੀ ਉਹਦੀ ਤਦੇ ਦੋਂਦੀ ਸੁੱਪੀ ਆ।
ਆ ਸੀਲ ਦੱਸੀ ਆ। ਹਾਂ। ਤੇ ਫੌਜਾ ਕਿੰਨੇ ਅਕਸਰ ਮਈਆਂ ਆਈ ਜਾਂਦੀਆਂ, ਅਕਸਰ ਬਰੀਡ ਤਾਂ ਤਿਆਰ ਹੋਣੀ ਆ।
ਹਾਂਜੀ ਹਾਂਜੀ, ਆਹ ਰੀਡ ਹੋਣੀ ਹੈ ਕਿ ਆਪਣੇ ਨੂੰ ਹੋਈ ਜਾਂਦੀ, ਸਾਡੇ ਨੂੰ ਹੋਣੀ ਨਹੀਂ।
ਹਾਂ, ਆਪਾਂ ਕਿੰਨੀਆਂ ਕਿੰਨੀਆਂ ਮਈਆਂ ਤੁਹਾਡੇ ਇਲਾਕੇ ਦਾ ਆਈ ਜਾਂਦੀਆਂ।
ਕਿੰਨਾ ਮਾਲ ਅਸੀਂ ਲਿਆ ਲਿਆ ਢੋ ਤੋਂ ਦੇ ਤਾਂ ਕਿੰਨੇ ਵਪਾਰੀ ਲਿਆਉਂਦੇ ਆ, ਉਹ ਸਭ ਇੱਧਰ ਹੀ ਆ,
ਹਾਂ, ਬਸ ਹੋਰ ਸਾਲ ਦੇ ਬਾਅਦ ਮੈਂ 4-5 ਮੈਂ ਤੁਸੀਂ ਵੇਚ ਦਿੰਦੇ ਆ, ਤੇ ਅਕਸਰ ਕੱਟੀਆਂ ਕੱਟਦੇ ਜੰਮਦੇ ਹੀ ਆ।
ਵੇਚਦੇ ਲੈ ਜਾਵੇ ਆ ਕੱਟ ਕੇ ਜੰਮਦੇ ਹੀ ਇੱਧਰ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਆ। ਮਾਲ ਤਾਂ ਚਲੋ ਇਸ ਤਰ੍ਹਾਂ ਹੀ ਅਮਲ ਕਰਵਾ ਕੇ ਚਲੋ ਛਾਂਟ ਕੇ ਬਹਿ ਲੈ ਲੈ, ਮੈਂ ਕਿਤੇ ਮਾੜੀ ਨਹੀਂ ਗਈ।
ਹਾਂਜੀ ਹਾਂਜੀ।
ਬਾਕੀ ਖਸਮ ਮਾੜਾ ਹੁੰਦਾ ਜਦੋਂ ਆਪਾਂ ਸੇਵਾ ਨਹੀਂ ਕਰਦੇ।
ਆ ਨਾ ਨਾ ਨਾ, ਨਹੀਂ, ਮੈਂ ਨਹੀਂ, ਮੈਂ ਬਿਲਕੁਲ ਬਿਲਕੁਲ।
ਮੈਂ ਕੋਈ ਵੀ ਆ, ਮੈਂ ਨਹੀਂ ਮਾੜੀ, ਮੈਂ ਨੇ ਦੁੱਧ ਪੂਰਾ ਕੱਢੀ ਆਉਂਦੀਆਂ ਜੇ ਸੇਵਾ ਕਰੀਏ।
ਜਦੋਂ ਗਾਂ ਤੁਹਾਨੂੰ ਪਤਾ ਗਾਂ ਰਖਾਣ ਵਾਲਾ ਉਹ ਤਾਂ ਫਿਰ ਫੌਜਾ ਕੋਈ ਵੀ ਚੀਜ਼ ਆ।
ਜੇ ਆਪਾਂ ਬੰਨ੍ਹ ਧੁੱਪੇ ਛੱਡਾਂਗੇ ਫੇਰ ਤਾਂ ਉਹਨਾਂ ਪਾਣੀ ਫੜਾ, ਜੇ ਮੰਨ ਲਓ ਆਪਾਂ ਧੁੱਪੇ ਬੰਨ੍ਹ ਛੱਡਾਂਗੇ ਫੇਰ ਵੀ ਓਨਾ ਹੀ ਕੱਢਣਾ।
ਬਿਲਕੁਲ ਜੀ।
ਇਹ ਗੱਲ ਕਿੱਥੋਂ ਆ ਜਾ ਬੱਚਾ ਬੰਨ੍ਹ, ਪਾਣੀ ਇੱਥੋਂ ਰੱਖ ਦੇ, ਬੱਚਾ ਬੰਨ੍ਹ, ਇਹਦੇ ਬੱਚਾ ਬੰਨ੍ਹ ਦੇ ਆ ਥਰ ਤੋਂ ਮਾਰੇ ਧਾਰਾ ਮਾਰ ਕੇ ਸੀਲੀ ਵਾਲੀ।
ਠੀਕ ਹੈ।
ਇਹਨਾਂ ਵੀ ਨਹੀਂ ਝੋਟੀਆਂ ਲੱਤਾਂ ਹੀ ਖਾਈ ਜਾਂਦੀਆਂ, ਪਰ ਇੰਨੀ ਸੀਲੀ ਸਾਡੇ ਘਰੇ ਸੂਈ ਆ, ਕਹਿੰਦੇ ਇਹਨੂੰ ਲੱਤ ਪੁੱਟ ਕੇ ਪਰੇ ਨਹੀਂ ਕੀਤੀ ਗਾ।
ਹੂੰ।
ਹਾਂਜੀ, ਆ ਗਈ ਹੋਣੀ।
ਆ ਕੇ ਮਾਲ ਵੇਖ ਥਣ ਵਿਖਾ ਲੈ, ਪਹਿਲਾ ਸੂਆ ਤੇ ਥਣ ਵੇਖੋ ਕਿੱਡਾ ਵਧੀਆ ਲੱਗਾ।
ਮੈਂ ਉਹਨੂੰ ਦੇਖੇ ਥਣ ਕਿਤੇ ਪਹਿਲਾ ਸੂਆ ਥਣ ਦੂਜੇ ਨਾਲ ਆਈ। ਇਹ ਥੋੜੀਆਂ ਜਿਹੀਆਂ ਭਲਾ ਧਰਦੇ ਝੋਟੀ ਨੂੰ, ਥੋੜੀਆਂ ਜਿਹੀਆਂ ਭਲਾ ਰੱਖਦੇ ਆ, ਬਾਕੀ ਨਹੀਂ ਕੋਈ ਗੱਲ, ਭਲਾ ਲੈ ਜਾਣਗੇ ਤੇ ਡੰਗ ਨੂੰ ਲੈ ਜਾਣਗੇ।
ਹਾਂ, ਹੋ ਜਾਣਾ, ਹੋ ਜਾਣਾ।
ਹਾਂਜੀ ਹਾਂਜੀ, ਜੀਤੂ ਪਾਣੀ ਫੜ ਲੈ ਜਾ ਪਾਣੀ।
ਲੈ ਜੀ। ਠੀਕ ਹੈ। ਚਲੋ।
ਚੋਣ ਤੇ ਇੱਕ ਨੰਬਰ ਆ ਮੁੰਡੇ ਦੀ, ਚਵਾਈ ਉਹੋ ਜਿਹੀ ਆ ਮੇਰੇ ਦੀ ਚੋਣ ਤਾਂ ਨਾ ਕਦੇ ਕੀ ਗੱਲਾਂ ਜੀ।
ਬਹੁਤ ਹੀ ਚਵਾਈ ਲੱਗੀ ਆ। ਉਹ ਤੇਲ ਲੱਗਾ ਨਾ ਥਣਾਂ ਨੂੰ ਜਰਾ।
ਹਾਂ, ਤਾਂ ਤਾਂ ਕਰਦੇ।
ਐਂ ਤੇਲ ਲੱਗਾ ਤਾਂ ਤਿਲਕਦੇ ਆ ਥੋੜੇ। ਬਾਕੀ ਸੀਲੀ ਵਾ।
ਚਲੋ। ਚਲੋ।
ਸੀਲੀ ਦਾ ਵਾਧਾ ਜੀ।
ਹੁਣ 95,000 ਮਾਣ ਤਾਣ ਕੋਈ ਹੋ ਜੂ?
ਆ 95,000 ਤੋਂ ਕੋਈ ਗੱਲ ਨਹੀਂ, ਛੋਟ ਕਰ ਦਾਂਗੇ ਹੋਰ ਯਾਰ।
ਹਜ਼ਾਰ ਹੀ ਹੋਰ।
ਹੋਰ ਕੋਈ ਗੱਲ ਨਹੀਂ, 93 ਦੀ। ਜੇ ਸੰਦੀਪ ਸਿੰਘ ਨੇ ਕਹਿਤਾ ਫੇਰ ਕਿਹੜੀ ਗੱਲ ਆ?
ਚੱਲ ਜਾਨ 93 ਜਾਨ।
ਬੜਾ ਕੋ ਰੱਬ ਨੇ ਆਪਾਂ ਨੂੰ ਦਿੱਤਾ ਜੀ।
ਬਿਲਕੁਲ ਕੋਈ ਨਹੀਂ ਕੋਈ।
ਆ ਵੀਰ ਭਰਾ ਚਲੋ ਚਾਰ ਸੂਏ ਪੀਊਗਾ ਤੇ ਫੇਰ ਭਾਵੇਂ ਸਾਨੂੰ ਦੇ ਦੇ 1.5 ਲੱਖ ਦੀ।
ਬਿਲਕੁਲ। ਆ ਆ
ਚਾਰ ਸੂਏ ਪੀ ਕੇ ਮੈਨੇ ਕਿੱਥੇ ਚੱਲ ਜਾਣਾ, ਦੋਂਦੀ ਅਜੇ।
ਕਿੱਥੇ? ਹਾਂ, ਦੋਂਦੀ।
ਫੇਰ ਭਾਵੇਂ ਡੇਢ ਸਾਨੂੰ ਦੇ ਦੇ, ਫੇਰ ਵਿਕਣੀ ਆ ਜੀ ਉਹਨਾਂ ਮਈਆਂ ਜਿੱਡੀ ਹੋ ਜਾਣੀ, ਵੱਡੀਆਂ ਜਿੱਡੀ।
ਬਿਲਕੁਲ। ਬਿਲਕੁਲ ਬਿਲਕੁਲ।
ਹਾਂਜੀ, ਇਹ ਗੱਲ ਹੈ।
ਚਲੋ।
ਮਾਂ ਬਾਕੀ
ਬਾਕੀ ਇੱਥੇ ਆਓ ਜੀ, ਆਰਾ ਚੈੱਕ ਕਰੋ, ਚੁਆਈ ਕਰੋ, ਤੁਹਾਡਾ ਹੱਕ ਬਣਦਾ ਨਾ, ਸਹੀ ਹੈ ਕਿ ਨਹੀਂ ਜੀ?
ਨਹੀਂ, ਬਿਲਕੁਲ ਜੀ, ਭਾਵੇਂ ਚਾਰ ਚਾਰ ਡੰਗ ਮੈਂ ਚੋਵੇ, ਕੋਈ ਗੱਲ ਨਹੀਂ ਜੀ।
ਹਾਂਜੀ, ਹਾਂ,
ਮੰਨ ਲਾ ਆਪਣੀ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ।
ਸੂਈਆਂ ਮਈਆਂ ਜਿਹੜੀਆਂ ਗੱਭਣਾਂ ਵਾ, ਇਹਨਾਂ ਦੀ ਗਰੰਟੀ ਆ ਸਾਡੀ। ਬਾਕੀ ਜਿਹੜੇ ਸੂਈਆਂ ਵਾ ਆਪਣੀਆਂ ਚੋ ਕੇ ਖੜੇ। ਹੁਣ ਜਦੋਂ ਪਰਸੋਂ ਬੰਦੇ ਨੇ ਟਾਂਡੇ ਮੈਂ ਮੰਗਾਈ, ਉਹ ਆਂਹਦੇ ਵੀ ਤੁਹਾਡੀ ਗਰੰਟੀ ਤੇ ਲਿਆਉਣੀ ਆ, ਛੱਡ ਜਾਓ।
ਹਾਂਜੀ ਹਾਂਜੀ। ਹੂੰ।
ਅਸੀਂ ਦੋ ਮਈਆਂ ਛੱਡ ਕੇ ਆਏ ਆ। ਫਿਰ ਉਹਨਾਂ ਨੂੰ ਮੈਂ ਕਿਹਾ ਬੱਚਾ ਛੱਡੋ, ਚੋ। ਉਹਨਾਂ ਨੇ ਸਾਡੇ ਸਾਹਮਣੇ ਮਈਆਂ ਚੋ ਕੇ ਉਹਨਾਂ ਡਿੱਗੀ 'ਚ ਪੈਸੇ ਪਾ ਕੇ ਸਾਨੂੰ ਗਿਣ ਕੇ ਦਿੱਤੇ।
ਚਲੋ।
ਆਂਹਦੇ ਵੀ ਇੰਨਾ ਵਾਲਾ ਤੁਹਾਡੀਆਂ ਮਈਆਂ ਜਿਹੜੀਆਂ ਆਉਂਦੀਆਂ ਮਤਲਬ ਮਿਲ ਪਈਆਂ।
ਬਿਲਕੁਲ।
ਮੈਂ ਕਿਹਾ ਵੀ ਮਈਆਂ ਚੰਗੀਆਂ, ਸਾਨੂੰ ਇਹਨਾਂ ਦਾ ਯਕੀਨ ਹੋਵੇ ਇਹਨੂੰ ਮਿਲਣਾ।
ਵਾਹ ਜੀ ਵਾਹ ਵਾਹ।
ਇਹ ਗੱਲ ਆ, ਚੰਗਾ ਜਾਨਵਰ ਲਿਆਵਾਂਗੇ, ਚੰਗਾ ਦਿਆਂਗੇ ਤਾਂ ਹੀ ਉਹਨੇ ਆਉਣਾ ਜੀ।
ਚਲੋ। ਬਿਲਕੁਲ ਬਿਲਕੁਲ।
ਹਾਂਜੀ।
ਤੇ ਬੋਲੋ ਫੋਨ ਨੰਬਰ ਫਿਰ।
ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।